ਮੈਂ ਚੋਰੀ ਨਹੀਂ ਕੀਤੀ, ਮੈਂ ਚੋਰਨੀ ਨਹੀਂ ਆ।
क्या चोर? चोरनी? तू चोर है?
ਨਾ ਚਾਹ ਕੇ ਵੀ ਮੈਂ ਉਹਨਾਂ ਲਈ ਗੁਨਾਹਗਾਰ ਬਣ ਗਈ।
वो तो ठीक है, पहले मुझे चोरी वाली बात बता, ऐसे मुझे उलझन में डाल रही है तू।
ਬਸ ਮੇਰੇ ਤੇ ਇਲਜ਼ਾਮ ਲਾਤਾ ਤੇ ਮੈਨੂੰ ਘਰੋਂ ਕੱਢ ਦਿੱਤਾ। ਪਰ ਥੋ- ਜਿਹੜੀ ਵੀ ਗੱਲ ਹੈਗੀ ਸੀ, ਬਾਅਦ 'ਚ ਠੀਕ ਹੋ ਗਈ ਸੀ, ਉਹ ਮੇਰੇ ਨਾਲ ਚੰਗੀ ਹੋ ਗਈ ਸੀ।
कोई चंगा नहीं होता, ये भूल जा तू। जो नफरत होती है ना, वो कभी दिल से नहीं जाती।
ਫਿਰ ਉਹਨੂੰ ਮੈਂ ਚੰਡੀਗੜ੍ਹ ਗੁੰਡੇ ਪਵਾਏ ਸੀਗੇ।
ਮਾਸੀ ਜੀ, ਸੋਹਣਾ ਆ, ਆਰਟੀਫਿਸ਼ਲ ਬਣਾਇਆ ਜੇ?
ਆਰਟੀਫਿਸ਼ਲ ਕਾਹਨੂੰ, ਸੋਨੇ ਦਾ ਆ।
ਚਾਅ ਤੁਹਾਡੇ ਪੂਰੇ ਕਰ ਦੇਣੇ ਉਹਨੇ ਜੇ ਇੱਥੇ ਹੁੰਦੀ ਤੇ।
ਕੌਣ?
ਉਹੀ ਚੋਰਨੀ ਪ੍ਰਿਆ।
ਚੋਰੀ ਨਾ ਪ੍ਰਿਆ ਦੀਦੀ ਨੇ ਨਹੀਂ, ਮੰਮੀ ਨੇ ਕੀਤੀ ਸੀ।
ਕੀ ਸਿਰੇ ਚੜੇ?
ਸਹੀ ਆ, ਤੇ ਇਹ ਵਿਆਹ ਵੀ ਹੁਣ ਸਿਰੇ ਨਹੀਂ ਚੜੂਗਾ। ਮੁੰਦਰੀ ਤੇ ਤੂੰ ਹੀ ਚੋਰੀ ਕੀਤੀ ਨਾ ਭਾਬੀ?
ਪੁੱਤ, ਪਾਗਲ ਹੋ ਗਿਆ ਤੂੰ? ਇਹ ਕਿਹੋ ਜਿਹੀਆਂ ਗੱਲਾਂ ਕਰਨ ਡਿਆ ਤੂੰ?
ਪਾਗਲ ਨਹੀਂ ਹੋ ਗਿਆ, ਸਮਝਦਾਰ ਹੋ ਗਿਆ ਵਾਂ। ਸਹਿਜ, ਤੂੰ ਕਹਿੰਦਾ ਹੁੰਦਾ ਨਾ ਕਿ ਮੈਂ ਗੁਰੂ ਦਾ ਸਿੱਖ ਆ ਤੇ ਮੈਂ ਝੂਠ ਨਹੀਂ ਬੋਲਦਾ। ਤੂੰ ਸੱਚ ਦੱਸ ਦੇ ਕਿ ਮੁੰਦਰੀ ਕਿੰਨੇ ਲੁਕਾਈ ਸੀ?
ਓਏ, ਕੀ ਕਹਿਣ ਦਾ ਮਤਲਬ ਤੇਰਾ? ਤੂੰ ਨਿਆਣਿਆਂ ਨੂੰ ਕਿਉਂ ਦਬਾਅ ਪਾਉਣ ਡਿਆ ਵਾ?
ਸਹਿਜ ਪੁੱਤਰ, ਤੂੰ ਸਹੀ ਦੱਸ।
ਮੈਂ ਸੱਚ ਕਹਿੰਦਾ ਵਾਂ। ਇਹ ਮੁੰਦਰੀ ਪ੍ਰਿਆ ਦੀਦੀ ਨੇ ਨਹੀਂ, ਮੰਮੀ ਨੇ ਰੱਖੀ ਸੀ। ਮੈਂ ਉਹਨਾਂ ਨੂੰ ਆਪ ਗੱਲ ਕਰਦੇ ਸੁਣਿਆ।
ਸਹਿਜ, ਤੂੰ ਕੀ ਕਹਿੰਦਾ ਪੁੱਤ?
ਕੀ ਤੂੰ ਝੂਠ ਬੋਲਣ ਡਿਆ ਵੇ? ਪ੍ਰੀਤ, ਬੱਚਿਆਂ ਦੀ ਗੱਲ ਪਿੱਛੇ ਨਹੀਂ ਲੱਗੀਦਾ ਹੁੰਦਾ। ਬੱਚੇ ਤੇ ਵੈਸੇ ਹੀ ਗੱਲਾਂ ਕਰਦੇ ਰਹਿੰਦੇ ਇਹੋ ਜਿਹੀਆਂ।
ਅੱਛਾ ਭਾਬੀ, ਤੇਰਾ ਕੱਲਾ ਕੱਲਾ ਪੁੱਤ ਆ ਨਾ, ਖਾ ਇਹਦੇ ਸਿਰ ਦੀ ਸਹੁੰ ਕਿ ਤੂੰ ਮੁੰਦਰੀ ਚੋਰੀ ਨਹੀਂ ਕੀਤੀ ਸੀ।
ਵੇ ਮੇਰੀ ਗੱਲ ਸੁਣ ਲੈ, ਮੇਰਾ ਮੁੰਡਾ ਵਾਧੂ ਘਾਟੂ ਨਹੀਂ ਹੈਗਾ ਜਿਹੜੀ ਮੈਂ ਕਮੀਨੀ ਕਹਿ ਕੇ ਸਹੁੰਆਂ ਖਾਂਦੀ ਫਿਰਾਂ।
ਇਹ ਵਾਧੂ ਘਾਟੂ ਨਹੀਂ ਹੈ। ਇਹਦਾ ਮਤਲਬ ਜਿਹਦਾ ਮਾਂ ਪਿਓ ਨਹੀਂ ਹੁੰਦਾ, ਉਹ ਵਾਧੂ ਘਾਟੂ ਹੁੰਦਾ ਵਾ, ਉਹਨੂੰ ਜਿੰਨਾ ਮਰਜ਼ੀ ਜਲੀਲ ਕਰੋ। ਉਹ ਭਾਬੀ, ਰੱਬ ਤੋਂ ਡਰਨਾ ਚਾਹੀਦਾ ਤੈਨੂੰ। ਉਹਨੇ ਵਿਚਾਰੀ ਨੇ ਅਨਾਥ ਆਸ਼ਰਮ ਚੋਂ ਨਿਕਲ ਕੇ ਕੀ ਦੁਨੀਆ ਤੋਂ ਸਿੱਖਿਆ ਕਿ ਇੰਨੀ ਗੰਦੀ ਦੁਨੀਆ ਵਾ। ਕਮਾਲ ਹੈ, ਅਸੀਂ ਅੱਧੀ ਰਾਤ ਨੂੰ ਠੰਡ 'ਚ ਪੂਰੇ ਪਰਿਵਾਰ ਨੇ ਉਹਨੂੰ ਘਰੋਂ ਕੱਢਿਆ, ਸਾਡੀ ਇਨਸਾਨੀਅਤ ਮਰ ਗਈ। ਕਮਾਲ ਦੀ ਗੱਲ ਹੈ, ਜ਼ਿੰਦਗੀ ਖਰਾਬ ਕਰਕੇ ਰੱਖਤੀ, ਥਾਂ ਥਾਂ ਤੇ ਠੋਕਰਾਂ ਖਾਂਦੀ ਫਿਰਦੀ ਆ ਉਹ। ਤੁਹਾਨੂੰ ਕਿਸੇ ਨੂੰ ਪਤਾ? ਸਰਬਜੀਤ ਘਰ ਕੰਮ ਵਾਲੀ ਲੱਗੀ ਈ ਉਹ, ਝਾੜੂ ਪੋਚਾ ਮਾਰਦੀ ਉਹਦੇ ਘਰ, ਭਾਂਡੇ ਮਾਂਜਦੀ ਆ ਉਹ। ਜ਼ਿੰਦਗੀ 'ਚ ਬਣਨ ਵਾਸਤੇ ਨਿਕਲੀ ਸੀ ਕੁੜੀ ਕੁਛ ਉਹ, ਪਰ ਅਸੀਂ ਕਿੱਥੇ ਲੈ ਕੇ ਖੜੇ ਕਰਤਾ ਉਹਨੂੰ। ਮੈਂ ਸੋਚਿਆ ਸੀ ਆਪਣੇ ਘਰ 'ਚ ਲੈ ਕੇ ਆਉਂਗਾ, ਮੇਰੀ ਮਾਂ, ਮੇਰੀ ਭਾਬੀ, ਮੇਰੇ ਪਰਿਵਾਰ ਸਾਰਾ ਉਹਦਾ ਸਾਥ ਦੇਗਾ, ਪਰ ਅੱਜ ਮੈਨੂੰ ਪਤਾ ਲੱਗ ਗਿਆ, ਸੱਚੀ ਅੱਜ ਮੈਨੂੰ ਪਤਾ ਲੱਗਾ ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਹੈਗੀ ਆ। ਤੁਸੀਂ ਉਹਨੂੰ ਮਰਨ ਤੱਕ ਮਜਬੂਰ ਕਰਤਾ ਮੈਨੂੰ ਲੱਗਦਾ। ਉੱਤੋਂ ਜਿੰਨਾ ਮੈਂ ਵਿਆਹ ਕਰਾਉਣ ਦੇ ਸੁਪਨੇ ਸਜਾਉਣ ਡਿਆ ਹਾਂ, ਅਮਨ, ਉਹ ਕੁੜੀ ਨੇ ਪ੍ਰਿਆ ਨੂੰ ਕਿਡਨੈਪ ਕਰਾਇਆ। ਉਹ ਤੁਹਾਨੂੰ ਆਮ ਗੱਲ ਲੱਗਣ ਡਈ ਹੈ? ਕਮਾਲ ਦੀ ਗੱਲ ਹੈ। ਕੱਲ ਨੂੰ ਉਹ ਕੁਛ ਵੀ ਕਰਾ ਸਕਦੀ ਹੈ, ਮੰਮੀ ਤੁਹਾਨੂੰ ਹੀ ਕਿਡਨੈਪ ਕਰਾ ਸਕਦੀ, ਡੈਡੀ ਤੁਹਾਨੂੰ ਹੀ ਕਰਾ ਸਕਦੀ ਹੈ। ਉਹ ਪੈਸੇ ਵਾਸਤੇ, ਜ਼ਮੀਨ ਜਾਇਦਾਦ ਵਾਸਤੇ ਮੈਨੂੰ ਵੀ ਕੁਛ ਕਰਾ ਸਕਦੀ ਹੈ। ਇਹ ਤਾਂ ਚੰਗੇ ਵੇਲੇ ਸਹਿਜ ਨੇ ਤੇ ਮਾਇਰਾ ਨੇ ਮੇਰੀ ਅੱਖਾਂ ਖੋਲਤੀਆਂ, ਨਹੀਂ ਤੇ ਕੀ ਪਤਾ ਮੰਮੀ ਤੁਹਾਡੇ ਨਾਲ ਮੇਰੇ ਨਾਲ ਕਿੰਨਾ ਕੀ ਕੀ ਹੋ ਜਾਣਾ ਸੀ। ਪਤਾ ਨਹੀਂ ਹੁਣ ਤੁਹਾਨੂੰ ਗਲਤ ਲੱਗੂਗਾ ਜਾਂ ਸਹੀ, ਪਰ ਮੈਂ ਇਹ ਵਿਆਹ ਨਹੀਂ ਕਰਾਉਣਾ। ਅਸੀਂ ਕਿਸੇ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਅੱਛਾ।
ਤੂੰ ਬੜਾ ਪੋਲੇ ਜੇ ਮੂੰਹ ਨਾਲ ਕਹਿਤਾ ਆ ਮੈਂ ਅਮਨ ਨਾਲ ਵਿਆਹ ਨਹੀਂ ਕਰਾਉਣਾ, ਤੇ ਜਿਹੜੀ ਮੈਂ ਅਮਨ ਦੇ ਪਿਓ ਨੂੰ ਜ਼ਬਾਨ ਦਿੱਤੀ ਆ, ਮੇਰੀ ਜ਼ਬਾਨ ਦਾ ਕੀ ਆ ਓਏ?
ਪਰ ਭਾਈ ਸਾਹਿਬ, ਮੁੰਡਾ ਵੀ ਸਹੀ ਕਹਿ ਰਿਹਾ। ਕੱਲ ਨੂੰ ਇਹੋ ਜਿਹੇ ਨੂੰ ਲਿਆ ਕੇ ਕੀ ਕਰੋਗੇ?
ਭਾਈ ਸਾਹਿਬ, ਕੀ ਪਤਾ ਸੱਚ ਬੋਲਣ ਡਿਆ ਕਿ ਝੂਠ ਬੋਲਣ ਡਿਆ ਏ।
ਨਹੀਂ ਦਾਦੂ, ਸਹਿ ਸੱਚ ਹੀ ਬੋਲਣ ਦਿਆ ਵਾ। ਇਹਨੇ ਮੇਰੇ ਸਿਰ ਦੀ ਸਹੁੰ ਖਾਧੀ ਨੇ, ਮੇਰੀ ਕਦੀ ਸਹੁੰ ਝੂਠੀ ਨਹੀਂ ਖਾਧੀ।
ਦੱਸੋ ਹੁਣ ਮੈਂ ਝੂਠ ਬੋਲਣਾ ਕਿ ਸੱਚ ਬੋਲਣ ਡਿਆ?
ਭੈਣੇ, ਮੈਨੂੰ ਇਹ ਉਮੀਦ ਨਹੀਂ ਸੀ ਤੇਰੇ ਤੋਂ। ਤੂੰ ਕਿੱਡਾ ਬੜਾ ਗੁਨਾਹ ਕਰਾਤਾ ਮੇਰੇ ਕੋ। ਪਤਾ ਨਹੀਂ ਰੱਬ ਮੈਨੂੰ ਕਦੀ ਮਾਫ ਕਰੇਗਾ ਕਿ ਨਹੀਂ ਕਰੇਗਾ।
ਤੇ ਮੈਂ ਕੀ ਕੀਤਾ ਆ? ਮੈਨੂੰ ਕੀ ਤਾਈ ਇਹ ਨਖਾਪਣੀ ਨੇ ਆਹ ਕੁਛ ਕਰਨਾ ਆ?
ਮੰਮੀ।
ਚੁੱਪ ਕਰ ਜਾ, ਚੁੱਪ। ਹੋ ਗਈ ਨਾ ਤੇਰੇ ਕੋਲ ਗਲਤੀ?
ਬਸ ਮਾਸੀ, ਹੁਣ ਬਹੁਤੇ ਮਿੱਠੇ ਪੋਚੇ ਮਾਰਨ ਦੀ ਲੋੜ ਨਹੀਂ ਹੈਗੀ। ਜੇ ਤੂੰ ਇੱਕ ਪਾਸੇ ਬੁਰਾ ਕੀਤਾ ਨਾ ਕਿਸੇ ਦਾ, ਤੇ ਭਲਾ ਵੀ ਕਰਤਾ ਇੱਕ ਪਾਸਿਓਂ, ਮੇਰੀ ਜ਼ਿੰਦਗੀ ਖਰਾਬ ਹੋਣ ਤੋਂ ਬਚਾਤੀ ਹੈ। ਬਾਕੀ ਜਿਹੜੀ ਪ੍ਰਿਆ ਦੀ ਗੱਲ, ਤੇ ਉਹਨੂੰ ਹੁਣ ਮੈਂ ਧੱਕੇ ਨਹੀਂ ਖਾਣ ਦਿੰਦਾ, ਮੈਂ ਵੀ ਰੱਬ ਨੂੰ ਜਵਾਬ ਦੇਣਾ ਆ। ਬਾਕੀ ਇਹ ਚੱਕੋ ਸਮਾਨ ਤੇ ਭਾਵੇਂ ਸੁੱਟ ਦੋ ਗਲੀ 'ਚ, ਮੈਂ ਨਹੀਂ ਹੁਣ ਵਿਆਹ ਕਰਾਉਣਾ।
ਮੰਮੀ, ਬੜੀ ਬੇਇੱਜ਼ਤੀ ਹੋ ਗਈ ਹੁਣ। ਹੁਣ ਤੁਸੀਂ ਜਾਣਾ ਘਰ ਕਿ ਮੈਂ ਜਾਵਾਂ ਕੱਲੀ ਘਰ? ਬੜੇ ਸ਼ਗਨ ਪਾ ਲਏ ਤੇ ਪੈ ਗਏ ਨੂੰ। ਮੈਂ ਚੱਲੀ ਆ।
ਮਨਪ੍ਰੀਤ, ਤੈਨੂੰ ਆਪਣੇ ਕੀਤੇ ਦਾ ਪਛਤਾਵਾ ਨਹੀਂ? ਇੱਕ ਤੂੰ ਗਲਤੀ ਕੀਤੀ ਆ ਤੇ ਉੱਤੋਂ ਤੂੰ ਆਕੜਨ ਡਈ ਆ। ਨਾ ਉਹਨੇ ਤੇਰਾ ਕੀ ਵਿਗਾੜਿਆ ਸੀ ਵਿਚਾਰੀ ਨੇ? ਉਹਦੇ ਕੋਲ ਪਤਾ ਨਹੀਂ ਕਿਹੜੇ ਯੁੱਗ ਦਾ ਬਦਲਾ ਲਿਆ ਈ।
ਨਾ ਮੈਂ ਉਹਕੋ ਕੀ ਪਤਾ ਲੈਣਾ ਸੀ, ਪਰ ਇਹ ਪਤਾ ਲੱਗ ਗਿਆ ਸਾਡੀ ਇੱਥੇ ਕਿੰਨੀ ਕੁ ਇੱਜ਼ਤ ਹੈਗੀ ਹੈ। ਚਲੋ ਮੈਂ ਦੇਖ ਲਈ, ਤੁਹਾਨੂੰ ਘਰ ਦੱਸਦੀ ਪਤਾ ਮੈਂ।
ਚੰਗਾ ਭੈਣ, ਚਲਦੀ ਫਿਰ ਮੰਮੀ ਹੁਣ।
ਪਤਾ ਨਹੀਂ ਬਰਾੜ ਸਾਹਿਬ, ਇਹਨਾਂ ਔਰਤਾਂ ਦੇ ਅੰਦਰੋਂ ਨਫ਼ਰਤ ਦਾ ਸਿਲਸਿਲਾ ਕਦੋਂ ਖਤਮ ਹੋਏਗਾ? ਇਹਨਾਂ ਨੇ ਇੱਕ ਅਨਾਥ ਕੁੜੀ ਨਾਲ ਇੰਨਾ ਧੱਕਾ ਕੀਤਾ, ਮੈਨੂੰ ਬੜਾ ਅਫਸੋਸ ਆ। ਤੁਸੀਂ ਮਤਲਬ ਮੇਰੀ ਇੰਨੀ ਗੱਲ ਨਹੀਂ ਮੰਨੀ। ਜੇ ਉਸ ਦਿਨ ਇਹ ਮੇਰੀ ਗੱਲ ਤੁਸੀਂ ਮੰਨੀ ਹੁੰਦੀ ਤੇ ਅੱਜ ਇਹ ਦਿਨ ਦੇਖਣਾ ਨਾ ਪੈਂਦਾ, ਅੱਜ ਮੁੰਡਾ ਵਿਆਹ ਤੋਂ ਨਾ ਨਾ ਕਰਦਾ। ਚਲੋ ਜੋ ਵੀ ਹੈ ਗਲਤ ਹੋਇਆ। ਚਲੋ ਠੀਕ ਹੈ, ਹੁਣ ਮੈਂ ਵੀ ਚੱਲਦਾ।
ਮਨਪ੍ਰੀਤ, ਨੀ ਮਨਪ੍ਰੀਤ, ਸੁਣਦੀ ਨਹੀਂ ਕਿਤੇ ਗੱਲ?
ਹਾਂਜੀ, ਦੱਸੋ ਕੀ ਹੈ?
ਤੈਨੂੰ ਕੀ ਚੰਬੜਿਆ?
ਹਾਂ, ਤੁਹਾਨੂੰ ਜਿਵੇਂ ਪਤਾ ਹੀ ਨਹੀਂ ਆ।
ਕੀ?
ਹਨਾ, ਉੱਥੇ ਕੀ ਹੋਇਆ ਵਾ? ਜੋ ਗੱਲ ਹੋਈ ਸਾਡੇ ਦੋਵਾਂ ਚ ਹੋਈ ਸੀ, ਤੁਸੀਂ ਸਾਰਾ ਭਾਂਡਾ ਮੇਰੇ ਤੇ ਹੀ ਫੋੜਤਾ ਆਣ ਕੇ।
ਚੁੱਪ ਕਰਨੀ, ਤੇਰੇ ਤੇ ਤਾਂ ਕਿਸੇ ਨੇ ਗੌਰ ਨਹੀਂ ਕਰਨੀ। ਜੇ ਗੱਲ ਆਈ ਨਾ ਮੇਰੇ ਤੇ, ਭਾਂਡਾ ਤੇ ਪੁੱਟਣਾ ਹੀ ਫੇਰ।
ਹਾਂ, ਮੇਰੇ ਤੇ ਕੋਈ ਇੱਜ਼ਤ ਨਹੀਂ ਹੈਗੀ ਸੀ। ਮੈਂ ਧੜਕੇ ਦਾ ਸਭ ਕੁਝ ਕੀਤਾ ਸੀ। ਮੇਰੀ ਕਿਹੜੀ ਦੁਸ਼ਮਣੀ ਪ੍ਰਿਆ ਨਾਲ?
ਮੇਰੀ ਕਿਹੜੀ ਦੁਸ਼ਮਣੀ ਪ੍ਰਿਆ ਨਾਲ ਸੀ? ਬਦਲੇ ਤੇ ਮੈਂ ਲੈਣੇ ਉਹਦੇ ਕੋਲੋਂ।
ਮੰਮੀ ਜੀ, ਕਿਹਦੇ ਕੋਲੋਂ?
ਨਿਰਮਲ ਕੋਲੋਂ।
ਹਾਏ ਹਾਏ, ਮਾਸੀ ਕੋਲੋਂ? ਆਪਣੀ ਭੈਣ ਕੋ ਕੌਣ ਬਦਲ ਲੈਂਦਾ ਹੈ?
ਆਪਣੀ? ਕੌਣ ਆਪਣੀ? ਉਹ ਸਪਨੀ ਆ।
ਹਾਏ ਹਾਏ, ਕੀ ਬੁਝਾਰਤਾਂ ਜੀ ਪਾਈ ਜਾਂਦੇ ਜੇ? ਖੁੱਲ ਕੇ ਦੱਸੋ ਕੀ ਗੱਲ ਕਰਨੀ ਤੁਸੀਂ। ਉਦੋਂ ਵੀ ਅੱਧੀ ਗੱਲ ਦੱਸ ਕੇ ਤੁਸੀਂ ਚੁੱਪ ਕਰ ਗਏ ਸੀ।
ਸੁਣਨੀ ਆ? ਲੈ ਸੁਣ ਫਿਰ। ਅਸਲ ਵਿੱਚ ਇਹ ਆ ਵੀ ਅਸੀਂ ਹੈਗੀਆਂ ਦੋ ਭੈਣਾਂ, ਇਹ ਸਾਡੀ ਮਾਂ ਨੇ ਗੋਦ ਲਈ ਸੀ।
ਹਾਏ, ਮਾਸੀ ਤੁਹਾਡੀ ਸਕੀ ਭੈਣ ਨਹੀਂ ਆ?
ਕਿੱਥੇ, ਸਕੀ ਭੈਣ ਨਹੀਂ ਹੈਗੀ ਸਾਡੀ ਇਹ। ਗੋਦ ਲਈ ਵੀ ਅਸੀਂ ਜਰਲੀ ਸੀ, ਪਰ ਜਿਹੜੇ ਇਹਨੇ ਸਿਰ ਸਾਡੇ ਹੱਕ ਖਾਦੇ ਨਾ, ਸਾਡੇ ਜੋਗੇ ਸਾਡੀ ਮਾਂ ਨੇ ਇੱਕ ਸੂਟ ਲਿਆਉਣਾ, ਇਹ ਜੋਗੇ ਦੋ ਲੈ ਕੇ ਆਉਣੇ। ਇੰਨਾ ਪਿਆਰ ਕਰਦੀ ਸੀ ਸਾਡੀ ਮਾਂ ਇਹਨੂੰ, ਤੇ ਇਹਨੇ ਉਹਦਾ ਨਜਾਇਜ਼ ਫਾਇਦਾ ਚੁੱਕਿਆ।
ਅੱਛਾ, ਫੇਰ ਮੰਮੀ?
ਫੇਰ ਕੀ, ਅਸੀਂ ਤਰਸਦੇ ਸੀ ਨਾਨਕਿਆਂ ਤੇ ਜਾਣ ਨੂੰ। ਸਾਡੀ ਮਾਂ ਨੇ ਨਾਨਕੇ ਇਹਨੂੰ ਖੜਨਾ, ਰੋਟੀ ਉਹ ਮਾਂ ਸਾਡੀ ਨਾਲ ਇਹਨੇ ਖਾਣੀ, ਸੌਣਾ ਸਾਡੀ ਮਾਂ ਨਾਲ ਇਹਨੇ। ਅਸੀਂ ਤਰਸਦੀਆਂ ਹੁੰਦੀਆਂ ਸੀ ਦੋਵੇਂ ਭੈਣਾਂ, ਅਸੀਂ ਮਾਂ ਨਾਲ ਸੋਈਏ, ਸਾਨੂੰ ਸੌਣ ਨਹੀਂ ਦਿੰਦੀ ਹੁੰਦੀ। ਐਡੀ ਇਹ ਨਾਗਨ ਸੀ। ਸਾਡੀ ਮਾਂ ਦਾ ਦਿਲ ਮੋਹਣ ਕਰਕੇ ਇੰਨੇ ਕੱਪੜੇ ਧੋਣੇ, ਭਾਂਡੇ ਮਾਂਜਣੇ, ਰੋਟੀਆਂ ਪਕਾ ਪਕਾ ਮੇਰੀ ਮਾਂ ਨੂੰ ਖਵਾਲਣੀਆਂ, ਤੇ ਸਾਨੂੰ ਇਹਨੇ ਪਿੱਛੇ ਪਾ ਦੇਣਾ। ਤੇ ਅਸੀਂ ਤਰਸਣਾ ਵੇਖਣ ਨੂੰ ਵੀ ਮਾਂ ਦੇ ਨਾਲ ਅਸੀਂ ਸੋਈਏ, ਬਈਏ, ਰੋਟੀ ਖਾਈਏ, ਕਿਤੇ ਮਾਂ ਨੂੰ ਰੋਟੀ ਪਕਾ ਕੇ ਖਵਾਈਏ। ਜਦੋਂ ਸਾਡੀ ਮਾਂ ਦੁਨੀਆ ਤੇ ਚਲ ਗਈ ਨਾ, ਤੇ ਇਹ ਜਨਾਨੀ ਨੇ ਸਾਨੂੰ ਛਿੱਲਣਾ ਥੋੜੀ ਥੋੜੀ ਦੇ ਕੇ ਤੇ ਮਗਰੋਂ ਲਾਤਾ, ਬਾਕੀ ਸਾਰੀ ਪ੍ਰਾਪਰਟੀ ਆਪ ਸਾਂਭ ਕੇ ਬਹਿ ਗਈ। ਆਹ ਕੁਛ ਹੋਇਆ ਹੈ। ਮੈਂ ਇਸ ਕਰਕੇ ਉਹਦੇ ਨਾਲ ਨਫ਼ਰਤ ਕਰਦੀ ਆ, ਤੇ ਪਿਆਰ ਪਾ ਕੇ ਤੇ ਫੇਰ ਮੈਂ ਉਹਨੂੰ ਅਹ, ਹਰਾਉਣਾ ਆ।
ਹਾਏ ਮੰਮੀ, ਇੰਨਾ ਕੁਛ ਹੋਇਆ, ਤੁਸੀਂ ਸਾਨੂੰ ਕੋਈ ਦੱਸਿਆ ਹੀ ਨਹੀਂ।
ਤੂੰ ਵੀ ਨਾ ਕਿਸੇ ਨਾਲ ਗੱਲ ਕਰੀ, ਠੀਕ ਹੈ? ਹੁਣ ਵੇਖੀ ਮੈਂ ਕੀ ਕੀ ਕਰਦੀ ਆ। ਬਦਲਾ ਤੇ ਇਹਦੇ ਕੋਲ ਮੈਂ ਲੈਣਾ ਹੀ ਆ। ਨਿਰਮਲ ਨੂੰ ਤੇ ਮੈਂ ਖੂਨ ਦੇ ਅਥਰੂ ਰਵਾਵਾਂਗੀ ਤੇ ਪ੍ਰਾਪਰਟੀ ਤੇ ਉਹਦੇ ਕਢਵਾ ਕੇ ਸਾਹ ਲਵਾਂਗੀ। ਤੂੰ ਤਿਆਰੀ ਕਰ ਆਪਣੇ ਮੁੰਡੇ ਦੇ ਨਾਂ ਤੇ ਪ੍ਰਾਪਰਟੀ ਲਵਾਉਣ ਦੀ, ਵੇਖੀ ਸਹੀ ਕੀ ਬਣਦਾ।
ਠੀਕ ਆ ਮੰਮੀ ਜੀ।
ਮੈਂ ਹੁਣ ਕੋਈ ਵਿਆਹ ਵੂ ਨਹੀਂ ਕਰਾਉਣਾ ਹੈਗਾ। ਕਿਸੇ ਗਰੀਬ ਨੂੰ ਰਵਾ ਕੇ ਤੁਸੀਂ ਖੁਸ਼ੀਆਂ ਮਨਾਉਣ ਦੀ ਤਿਆਰੀਆਂ ਕਰਦੇ ਫਿਰਦੇ ਜੇ। ਇਹ ਵਾਧੂ ਘੱਟ ਹੋਣੀ ਆ। ਇਹਦਾ ਮਤਲਬ ਜਿਹਦਾ ਮਾਂ ਪਿਓ ਨਹੀਂ ਹੁੰਦਾ, ਉਹ ਵਾਧੂ ਘੱਟ ਹੁੰਦਾ ਵਾ, ਉਹਨੂੰ ਜਿੰਨਾ ਮਰਜ਼ੀ ਜਲੀਲ ਕਰੋ। ਉਹ ਭਾਬੀ, ਰੱਬ ਤੋਂ ਡਰਨਾ ਚਾਹੀਦਾ ਤੈਨੂੰ। ਤੇ ਰਹੀ ਗੱਲ ਪ੍ਰਿਆ ਦੀ, ਤੈਨੂੰ ਮੈਂ ਬਰਬਾਦ ਨਹੀਂ ਹੋਣ ਦਿੰਦਾ ਹੁਣ।
ਸਰਦਾਰ ਜੀ, ਸਰਦਾਰ ਜੀ, ਤੁਹਾਨੂੰ ਪਤਾ ਰਾਤ ਦੀ ਗੱਲ ਦਾ, ਰਾਤ ਦੀ ਜੋ ਵੀ ਹੋਇਆ ਚੰਗਾ ਨਹੀਂ ਹੋਇਆ, ਤੇ ਹੋਇਆ ਤੇ ਉਹਦੇ ਨਾਲ ਪ੍ਰਿਆ ਨਾਲ ਮਾੜਾ ਹੀ ਆ, ਕਿਉਂਕਿ ਅਸੀਂ ਵੀ ਜੋ ਵੀ ਕੀਤਾ ਸੋਚ ਸਮਝ ਕੇ ਨਹੀਂ ਕੀਤਾ, ਤੇ ਐਵੇਂ ਵਿਚਾਰੀ ਤੇ ਇਲਜ਼ਾਮ ਲੱਗੇ। ਤੇ ਪ੍ਰੀਤ ਇਸ ਕਰਕੇ ਤੁਹਾਡੇ ਨਾਲ ਰਾਤੀ ਗੁੱਸੇ ਨਾਲ ਬੋਲ ਪਿਆ ਆ, ਤੇ ਰਾਤ ਦਾ ਹੁਣ ਉਹਨੇ ਨਾ ਕੁਛ ਖਾਧਾ ਪੀਤਾ ਆ ਤੇ ਨਾ ਹੀ ਉਹਨੇ ਕਿਸੇ ਨੂੰ ਬੁਲਾਇਆ। ਤੇ ਸਵੇਰ ਦਾ ਮੈਂ ਉਹਨੂੰ ਦੋ ਵਾਰੀ ਬੁਲਾਇਆ ਤੇ ਉਹਨੇ ਐਂ ਕਰਕੇ ਮੇਰੇ ਵੱਲ ਵੇਖ ਕੇ ਫੇਰ ਠਾਹ ਨੂੰ ਮੂੰਹ ਫੇਰ ਲਿਆ। ਤੇ ਮੈਂ ਚਾਹੁੰਦੀ ਆ ਕਿ ਵੇਖੋ, ਸਾਡਾ ਕੱਲਾ ਕੱਲਾ ਪੁੱਤ ਹੈ, ਤੇ ਅੱਜ ਕੱਲ੍ਹ ਬੱਚਿਆਂ ਦੇ ਗੁੱਸੇ ਤੁਹਾਨੂੰ ਪਤਾ ਬਹੁਤ ਮਾੜੇ ਆ। ਤੇ ਮੈਂ ਚਾਹੁੰਦੀ ਆ ਕਿ ਤੁਸੀਂ ਇੱਕ ਵਾਰੀ ਜਾ ਕੇ ਨਾ ਤੇ ਪ੍ਰੀਤ ਨੂੰ ਬੁਲਾ ਲਓ, ਤੇ ਹੋ ਸਕਦਾ ਉਹ ਤੁਹਾਡੇ ਬੁਲਾਇਆਂ ਬੋਲ ਪਏ, ਕੁਛ ਖਾ ਪੀ ਲਵੇ, ਕਿਉਂਕਿ ਰਾਤ ਦਾ ਭੁੱਖਾ ਆ। ਪੁੱਤ, ਕੀ ਸੋਚਣ ਡਿਆ ਆ? ਰੋਟੀ ਲਿਆਵਾਂ?
ਨਹੀਂ ਮੰਮੀ, ਮੇਰਾ ਮਨ ਨਹੀਂ ਹੈਗਾ।
ਕੁਛ ਤੇ ਖਾ ਤੂੰ, ਕੱਲ ਦਾ ਕੁਛ ਵੀ ਨਹੀਂ ਖਾਧਾ, ਰਾਤੀ ਵੀ ਤੂੰ ਰੋਟੀ ਨਹੀਂ ਖਾਧੀ, ਭੁੱਖਾ ਹੀ ਸੌਂ ਗਿਆ ਆ।
ਮਨ ਨਹੀਂ ਮੰਮੀ, ਮੈਂ ਤੁਹਾਨੂੰ ਕਿਹਾ ਨਾ, ਮੈਨੂੰ ਡਿਸਟਰਬ ਨਾ ਕਰੋ ਪਲੀਜ਼।
ਮੈਨੂੰ ਪਤਾ ਹੈ ਕਿ ਉਹਦੇ ਨਾਲ ਜੋ ਵੀ ਹੋਇਆ ਮਾੜਾ ਹੋਇਆ। ਮੈਂ ਸਾਰੀ ਰਾਤ ਪਤਾ ਕਿਸ ਤਰ੍ਹਾਂ ਕੱਟੀ ਹੈ ਸੋਚ ਸੋਚ ਕੇ। ਮੈਂ ਕਿੰਨਾ ਪਿਆਰ ਕਰਦੀ ਸੀ ਉਹਨੂੰ। ਸਾਡੇ ਕਰਕੇ ਉਹ ਵਿਚਾਰੀ ਘਰ ਘਰ ਦੇ ਧੱਕੇ ਖਾਣ ਡਈ ਹੈ, ਤੇ ਅਸੀਂ ਉਹਨੂੰ ਜਿੰਨਾ ਕੁਛ ਕਿਹਾ ਵੀ ਹੈ ਬਹੁਤ ਗਲਤ ਕਿਹਾ ਆ, ਬਿਨਾਂ ਸੋਚੇ ਸਮਝੇ ਅਸੀਂ ਉਹਨੂੰ ਕੀ ਕੁਛ ਕਹਿ ਰਹੇ, ਤੇ ਉਹਦੇ ਦਿਲ ਤੇ ਕੀ ਪਤਾ ਕਿੰਨੀ ਕੁ ਠੇਸ ਲੱਗੀ ਹੋਏਗੀ।
ਮੈਂ ਮੰਨਨੀ ਆ ਕਿ ਤੈਨੂੰ ਉਹਦਾ ਦੁੱਖ ਆ, ਤੈਨੂੰ ਇਕੱਲੇ ਨੂੰ ਉਹਦਾ ਦੁੱਖ ਨਹੀਂ, ਮੈਨੂੰ ਆਪ ਉਹਦਾ ਬਹੁਤ ਦੁੱਖ ਲੱਗਾ। ਤੇ ਉਹ ਮਿਹਨਤੀ ਕੁੜੀ ਸੀ, ਚੋਰੀ ਕਰਨ ਦਾ ਤੇ ਉਹ ਸੋਚ ਵੀ ਨਹੀਂ ਸਕਦੀ। ਤੇ ਅਸੀਂ ਵੀ ਉਹਦੇ ਤੇ ਐਡਾ ਵੱਡਾ ਇਲਜ਼ਾਮ ਲਾਉਣ ਲੱਗਿਆ ਇੱਕ ਵਾਰੀ ਵੀ ਨਹੀਂ ਸੋਚਿਆ। ਮੈਂ ਬਹੁਤ ਪਰੇਸ਼ਾਨ ਆ ਪ੍ਰੀਤ ਇਸ ਗੱਲ ਤੋਂ, ਮੈਂ ਤੈਨੂੰ ਦੱਸ ਨਹੀਂ ਸਕਦੀ। ਤੇ ਅਸੀਂ ਹੁਣ ਰੱਬ ਨੂੰ ਕੀ ਜਵਾਬ ਦੇਵਾਂਗੇ? ਕਿਸੇ ਗਰੀਬ ਨਾਲ ਇੰਨਾ ਧੱਕਾ ਕਰਤਾ ਸੀ।
ਤੁਹਾਨੂੰ ਪਤਾ ਮੰਮੀ, ਉਹਦੀ ਜ਼ਿੰਦਗੀ ਮੇਰੇ ਕਰਕੇ ਖਰਾਬ ਹੋਈ। ਕੱਲ ਖੁਸ਼ੀ ਨੇ ਜਦੋਂ ਕਿਹਾ ਨਾ ਕਿ ਤੂੰ ਇੱਕ ਵਾਰੀ ਸੋਚੀ ਜ਼ਰੂਰ, ਜਦੋਂ ਮੈਂ ਸੋਚਿਆ ਨਾ, ਉਹਨੂੰ ਖੁਸ਼ੀਆਂ ਦੇ ਕੇ ਨਾ ਆਪਾਂ ਤੇ ਬੜਾ ਵੱਡਾ ਗਮ ਵੀ ਦੇ ਦਿੱਤਾ। ਮੈਨੂੰ ਗੁੱਸਾ ਤੇ ਲੱਗਾ ਕਿ ਮੇਰੀ ਭੈਣ ਘਰ ਕੰਮ ਕਰਨ ਡਈ ਆ, ਚੋਰਨੀ ਆ, ਇਹ ਹੈ ਉਹ ਹੈ, ਮੈਂ ਬੜਾ ਕੁਝ ਬੋਲਿਆ ਉੱਥੇ। ਪਰ ਬਾਅਦ ਚ ਮੈਨੂੰ ਮਹਿਸੂਸ ਹੋਇਆ ਕਿ ਇੱਕ ਪੜ੍ਹਨ ਲਿਖਣ ਵਾਲੀ ਕੁੜੀ, ਅੱਗੇ ਵਧਣ ਵਾਲੀ ਕੁੜੀ ਜ਼ਿੰਦਗੀ 'ਚ ਸਟਰਗਲ ਕਰਦੀ ਪਈ ਸੀ, ਜੋ ਕਿਸੇ ਘਰ ਦਾ ਕੰਮ ਕਰਦੀ ਪਈ ਹੈ। ਜਦੋਂ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਚੋਰੀ ਵੀ ਉਹਨਾਂ ਨੇ ਕੀਤੀ, ਮੈਨੂੰ ਤਾਂ ਸੱਚੀ ਬੜਾ ਧੱਕਾ ਲੱਗਾ ਮੰਮੀ, ਸੱਚੀ ਬੜਾ ਧੱਕਾ ਲੱਗਾ।
ਮੈਨੂੰ ਪਤਾ ਹੈ ਪੁੱਤ ਕਿ ਗਲਤੀ ਤੇਰੀ ਮਾਸੀ ਦੀ ਸੀ ਤੇ ਭੁਗਤਾਨ ਉਸ ਗਰੀਬਣੀ ਨੂੰ ਭੁਗਤਣਾ ਪਿਆ। ਤੇ ਉਹਨਾਂ ਨੇ ਪਹਿਲੇ ਵੀ ਪ੍ਰਿਆ ਨਾਲ ਇੰਨਾ ਕੁਛ ਕੀਤਾ ਸੀ, ਤੇ ਮੈਂ ਇਹ ਸੋਚਣੀ ਆ ਕਿ ਆਪਾਂ ਕਿਵੇਂ ਉਹਨਾਂ ਦੀਆਂ ਗੱਲਾਂ 'ਚ ਆ ਗਏ।
ਮਾਸੀ ਹੁਣੀ ਤੇ ਵੈਸੇ ਬੜੇ ਚਲਾਕ ਹੈਗੇ ਸੀ, ਮੈਨੂੰ ਸ਼ੁਰੂ ਤੋਂ ਹੀ ਪਤਾ ਸੀ। ਉਹਨਾਂ ਦੀ ਗੱਲਾਂ 'ਚ ਤੇ ਅਸੀਂ ਆਏ ਹੀ ਆਏ। ਅਮਨ ਨੇ ਕੋਈ ਘੱਟ ਨਹੀਂ ਕੀਤੀ ਮੰਮੀ। ਅਮਨ ਨੇ, ਤੁਹਾਨੂੰ ਪਤਾ, ਜਦੋਂ ਪ੍ਰਿਆ ਤੇ ਸੱਟ ਲੱਗੀ ਸੀ ਨਾ ਮੂੰਹ ਤੇ, ਅਮਨ ਨੇ ਮਾਰਿਆ ਸੀ ਉਹਨੂੰ।
ਉਹ ਨਰਮੋਈ ਇੰਨੀ ਜ਼ਾਲਮ ਸੀ ਕਿ ਇੰਨਾ ਕੁਛ ਕਰਦੀ ਰਹੀ ਪ੍ਰਿਆ ਨਾਲ। ਇਹੋ ਜਿਹੀ ਨੂੰ ਅਸੀਂ ਨੂੰਹ ਬਣਾਉਣ ਲੱਗੇ ਸੀ, ਜਿਹੜੀ ਉਹਦੇ ਵਾਸਤੇ ਬਾਹਰ ਹੁੰਦਿਆਂ ਇੰਨਾ ਕੁਛ ਕਰਦੀ ਰਹੀ ਹੈ, ਘਰ ਚ ਆਣ ਕੇ ਸਾਡੇ ਵਾਸਤੇ ਕੀ ਕੀ ਕਰੇਗੀ ਪ੍ਰੀਤ ਉਹ?
ਤਾਂ ਹੀ ਤੇ ਮੈਂ ਕਹਿਣ ਡਿਆ ਮੰਮੀ ਕਿ ਮੈਂ ਇਹ ਮੰਗਣੀ ਨਹੀਂ ਕਰਨੀ ਹੁਣ।
ਪੁੱਤ, ਮੰਗਣੀ ਤੇ ਤੈਨੂੰ ਕਰਨੀ ਪੈਣੀ ਹੁਣ।
ਮੰਮੀ, ਸਾਰਾ ਕੁਝ ਜਾਣਦੇ ਹੋ ਤੁਸੀਂ, ਮੰਗਣੀ ਕਰਨ ਦੀ ਗੱਲ ਕਰਨ ਦੇ ਹੋ।
ਵੇਖ ਪ੍ਰੀਤ, ਤੈਨੂੰ ਆਪਣੇ ਪਿਓ ਦੇ ਗੁੱਸੇ ਦਾ ਪਤਾ ਆ, ਤੇ ਉਹਨੇ ਆਪਣੀ ਜਿਹੜੀ ਜ਼ੁਬਾਨ ਦਿੱਤੀ ਉਸ ਜ਼ੁਬਾਨ ਤੋਂ ਨਹੀਂ ਉਹ ਫਿਰਨਾ।
ਮੰਮੀ, ਜ਼ਬਾਨ ਦੇ ਸਿਰ ਤੇ ਸਾਰੀ ਜ਼ਿੰਦਗੀਆਂ ਖਰਾਬ ਹੋ ਗਈਆਂ। ਮੈਂ ਮੰਨਦਾ ਡੈਡੀ ਦੀ ਜ਼ਬਾਨ ਦੀ ਗੱਲ ਹੈਗੀ ਆ, ਤੁਸੀਂ ਖੁਦ ਹੀ ਕਹਿੰਦੇ ਇਹੋ ਜਿਹੀ ਨੂੰ ਮੈਂ ਨੂੰਹ ਬਣਾ ਲੱਗੀ ਆ।
ਮੈਨੂੰ ਤੇ ਪਤਾ ਹੈ ਪੁੱਤ, ਪਰ ਤੇਰੇ ਪਿਓ ਨੇ ਨਹੀਂ ਮੰਨਣਾ। ਉਹਨੇ ਕਹਿਣਾ ਮੈਂ ਜਿਹੜੀ ਜ਼ੁਬਾਨ ਦਿੱਤੀ ਮੈਂ ਉਸ ਜ਼ੁਬਾਨ ਤੇ ਪੱਕੇ ਰਹਿਣਾ, ਅਸੀਂ ਉਹਨੂੰ ਕੀ ਜਵਾਬ ਦਾਂਗੇ?
ਭੁੱਲ ਜਾਓ ਫਿਰ ਮੰਮੀ ਕਿ ਮੈਂ ਤੁਹਾਡੀ ਗੱਲ ਵੀ ਮੰਨ ਜਾਵਾਂਗਾ।
ਤੂੰ ਮੇਰਾ ਪੁੱਤ ਆ, ਹੁਣ ਪੁਰਾਣੀ ਗੱਲ ਨੂੰ ਭੁੱਲ, ਰਾਤ ਵਾਲੀ ਨੂੰ ਮੈਂ ਵੀ ਭੁੱਲ ਗਿਆ ਵਾਂ। ਤੇ ਤੂੰ ਜਾ ਕੇ ਨਾ ਮੰਗਣੀ ਦੀ ਤਿਆਰੀ ਕਰ। ਉਹ ਕੁੜੀ ਦੀ ਨਾ ਤੂੰ ਟੈਨਸ਼ਨ ਲੈ, ਉਹ ਕੁੜੀ ਦਾ ਨਾ ਨੌਕਰੀ ਲਵਾ ਦਾਂਗੇ ਉਹਨੂੰ, ਉਹਦੇ ਵਿਆਹ ਦੀ ਤਿਆਰੀ ਤੱਕ ਮੈਂ ਖੁਦ ਕਰਾਂਗਾ। ਮੰਨਿਆ ਸਾਡੇ ਤੋਂ ਗਲਤੀ ਹੋਈ ਆ, ਉਹ ਗਲਤੀ ਇਨਸਾਨਾਂ ਕੋਈ ਹੁੰਦੀ ਆ, ਅਸੀਂ ਕਿਹੜੇ ਰੱਬ ਲੱਗੇ ਆ, ਉਹ ਗਲਤੀ ਸੁਧਾਰ ਲਾਂਗੇ ਆਪਾਂ, ਕੋਈ ਗੱਲ ਨਹੀਂ। ਆ ਵੇਖ ਮੂੰਹ ਵੇਖ ਆਪਣਾ, ਲੱਗਦਾ ਵਿਆਹ ਵਾਲਾ ਮੁੰਡਾ ਆ ਤੂੰ। ਚੱਲ ਉੱਠ ਮੇਰਾ ਪੁੱਤ, ਆਪਾਂ ਮੰਗਣੀ ਦੀ ਤਿਆਰੀ ਕਰੀਏ। ਚੱਲ ਉੱਠ, ਉੱਠ ਮੇਰਾ ਪੁੱਤ।
ਡੈਡੀ, ਮੈਂ ਮੰਗਣੀ ਨਹੀਂ ਕਰਾਉਣੀ।
ਕੀ ਕੀ ਕਿਹਾ ਈ?
ਡੈਡੀ, ਮੈਂ ਮੰਗਣੀ ਨਹੀਂ ਕਰਾਉਣੀ।
ਪਤਾ ਹੀ ਮੈਨੂੰ ਤੇਰੀ ਕਰਤੂਤ ਦਾ। ਤੇਰੇ ਸਿਰ ਤੇ ਜਿਹੜਾ ਉਹ ਕੁੜੀ ਨੇ ਭੂਤ ਸਵਾਰ ਕੀਤਾ ਨਾ, ਉਹ ਅੱਜ ਤੂੰ ਰੰਗ ਦਿਖਾਉਣ ਡਿਆ ਵਾ। ਤੇਰੀ ਕਿੱਦਾਂ ਹਿੰਮਤ ਪਈ ਉਹ ਨਾ ਕਰਨ ਦੀ? ਮੇਰੀ ਕੋਈ ਇੱਜ਼ਤ ਨਹੀਂ। ਜਿਹੜੀ ਮੈਂ ਗਿੱਲ ਨੂੰ ਜ਼ਬਾਨ ਦਿੱਤੀ ਆ, ਉਹਦਾ ਕੀ ਹੋਊਗਾ?
ਡੈਡੀ, ਤੁਸੀਂ ਮੇਰੀ ਗੱਲ ਸਮਝਦੇ ਨਹੀਂ ਪਏ।
ਤੂੰ ਏਡਾ ਵੱਡਾ ਹੋ ਗਿਆ ਵਾ, ਪਿਓ ਨਾਲ ਜਿਹੜਾ ਜ਼ਬਾਨ ਲੜਾਵੇਂ।
ਡੈਡੀ, ਮੈਂ ਤੁਹਾਡੇ ਨਾਲ ਜ਼ਬਾਨ ਨਹੀਂ ਲੜਾਉਣ ਡਿਆ, ਪਰ ਅਮਨ ਵਿਆਹ ਕਰਾਉਣ ਦੇ ਲਾਇਕ ਨਹੀਂ ਹੈਗੀ।
ਜਦੋਂ ਤੂੰ ਮੈਨੂੰ ਮਿਲਾਇਆ ਸੀ ਉਹਦੇ ਨਾਲ, ਉਦੋਂ ਵਿਆਹ ਦੇ ਲਾਇਕ ਸੀ? ਸਾਨੂੰ ਤੂੰ ਖਿਡੌਣਾ ਸਮਝਿਆ ਵਾ?
ਡੈਡੀ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ? ਮੈਂ ਮੰਮੀ ਨੂੰ ਸਾਰੀ ਗੱਲ ਦੱਸੀ ਹੋਈ ਆ।
ਕੀ ਮੰਮੀ ਨੂੰ ਗੱਲ ਦੱਸੀ ਆ? ਉਹ ਕੁੜੀ ਪਿੱਛੇ ਲੱਗ ਕੇ ਤੂੰ ਮੰਗਣੀ ਤੋੜਨ ਡਿਆ ਵਾ, ਪਰ ਉਹ ਮੈਂ ਮੰਗਣੀ ਟੁੱਟਣ ਨਹੀਂ ਦੇਣੀ, ਤੈਨੂੰ ਮੈਂ ਦੱਸਦਾ।
ਗੱਲ ਡੈਡੀ ਕੁੜੀ ਦੀ ਨਹੀਂ ਗੀ, ਗੱਲ ਉਹ ਧੱਕੇ ਦੀ ਹੈ ਜਿਹੜਾ ਅਸੀਂ ਸਾਰਿਆਂ ਨੇ ਉਹਨਾਂ ਕੀਤਾ ਵਾ। ਅਮਨ ਨੇ ਸਭ ਤੋਂ ਜ਼ਿਆਦਾ ਕੀਤਾ ਵਾ। ਡੈਡੀ, ਅਸੀਂ ਰੱਬ ਨੂੰ ਕੀ ਮੂੰਹ ਵਿਖਾਵਾਂਗੇ?
ਕਿਹੜਾ ਰੱਬ ਓਏ? ਤੇਰਾ ਰੱਬ ਮੈਂ ਆ, ਮੈਂ ਜਿਹਨੇ ਤੈਨੂੰ ਖਾਣ ਨੂੰ ਦਿੱਤਾ, ਪਾਣ ਨੂੰ ਦਿੱਤਾ, ਹਰ ਚੀਜ਼ ਤੇਰੀ ਮੈਂ ਪੂਰੀ ਕੀਤੀ। ਰੱਬ ਮੈਂ ਆ। ਕਿਹੜੇ ਰੱਬ? ਹੁਣ ਤੇ ਮੰਗਣੀ ਹੋ ਕੇ ਰਹੇਗੀ, ਨਹੀਂ ਤੇ ਨਿਕਲ ਜਾ ਮੇਰੇ ਘਰੋਂ। ਤੇਰੇ ਵਰਗੇ ਦੀ ਮੇਰੇ ਘਰ ਕੋਈ ਜਗ੍ਹਾ ਨਹੀਂ ਆ, ਨਿਕਲ ਜਾ। ਜਦੋਂ ਤੂੰ ਉਹ ਕੁੜੀ ਵਾਂਗੂ ਦਰ ਦਰ ਦੇ ਧੱਕੇ ਖਾਏਗਾ ਨਾ ਸੜਕਾਂ ਤੇ, ਫੇਰ ਤੈਨੂੰ ਪਤਾ ਲੱਗੂਗਾ ਘਰ ਕੀ ਚੀਜ਼ ਹੁੰਦੀ ਆ ਤੇ ਮਾਂ ਤੇ ਪਿਓ ਕੀ ਚੀਜ਼ ਹੁੰਦੀ ਆ।
ਕੀ ਕਰਨ ਡੇ ਜੇ ਹੈਂ?
ਪੁੱਤ, ਮਾਂ ਪਿਓ ਕਰਦੇ ਹੀ ਹੁੰਦੇ ਆ, ਨਹੀਂ ਗੁੱਸਾ ਕਰੀਦਾ। ਤੁਸੀਂ ਵੀ ਤੇ ਪਿਆਰ ਨਾਲ ਸਮਝਾਓ ਬੱਚੇ ਨੂੰ। ਇਸ ਤਰ੍ਹਾਂ ਕਰਨ ਦੇ ਜਵਾਨ ਪੁੱਤ ਨੂੰ ਤੁਸੀਂ ਘਰੋਂ ਕੱਢਣ ਦੇ ਜੇ।
ਪੁੱਤ ਨੂੰ ਵੀ ਤਾਂ ਸਮਝਣਾ ਚਾਹੀਦਾ ਪਿਓ ਦੀ ਇੱਜ਼ਤ ਕੀ ਹੁੰਦੀ ਆ। ਉਸ ਗਿੱਲ ਨੂੰ ਮੈਂ ਕੀ ਕਵਾਂਗਾ ਜਿਹਨੂੰ ਮੈਂ ਜ਼ੁਬਾਨ ਦਿੱਤੀ ਆ? ਇਹ ਕਹਿੰਦਾ ਮੈਂ ਮੰਗਣੀ ਨਹੀਂ ਕਰਾਉਣੀ ਉਹਦੇ ਨਾਲ।
ਮੈਂ ਮੰਨਨੀ ਆ ਤੁਹਾਡੀ ਗੱਲ ਕਿ ਤੁਹਾਡਾ ਗੁੱਸਾ ਜਾਇਜ਼ ਹੈ, ਪਰ ਇਹ ਕਿਹੜੀ ਗੱਲ ਹੋਈ? ਆਪਣਾ ਕੱਲਾ ਕੱਲਾ ਪੁੱਤ ਆ, ਉਹਨੂੰ ਤੁਸੀਂ ਘਰੋਂ ਕੱਢਣ ਦੇ ਜੇ। ਕੀ ਕਰਨ ਦੇ ਜੇ ਤੁਸੀਂ? ਪਿਆਰ ਨਾਲ ਵੀ ਤਾਂ ਤੁਸੀਂ ਉਹਨੂੰ ਸਮਝਾ ਸਕਦੇ ਜੇ।
ਜਾਂ ਮੰਗਣੀ ਕਰਾਊਗਾ ਤੇ ਜਾਂ ਇਹ ਘਰੋਂ ਬਾਹਰ ਜਾਊਗਾ।
ਕੀ ਕਰਨ ਦੇ ਹੋ? ਉਹਨੂੰ ਘਰੋਂ ਕੱਢਣ ਦੀਆਂ ਗੱਲਾਂ ਕਰਨ ਦੇ ਹੋ?
ਨਹੀਂ ਮੰਮੀ, ਡੈਡੀ ਜੋ ਕਹਿਣ ਦੇ ਨਾ, ਬਿਲਕੁਲ ਠੀਕ ਕਹਿਣ ਦੇ। ਮੇਰਾ ਇਸ ਘਰ ਵਿੱਚ ਸੱਚੀ ਕੁਛ ਨਹੀਂ ਹੈਗਾ।
ਫੇਰ ਕੀ ਹੋਇਆ? ਤੇਰਾ ਪਿਓ ਹੀ ਅਜੇ ਕੁਛ ਕਹਿਤਾ ਦੇ, ਇੰਨਾ ਗੁੱਸਾ ਕਿਉਂ ਕਰਨ ਡਿਆ ਆ?
ਮੈਨੂੰ ਪਤਾ ਮੰਮੀ ਕਿ ਤੁਸੀਂ ਮੇਰੇ ਮਾਂ ਪਿਓ ਹੋ। ਤੁਸੀਂ ਮੈਨੂੰ ਮਾਰ ਵੀ ਦੋਗੇ ਨਾ ਤੇ ਮੈਂ ਸੀ ਤੱਕ ਨਹੀਂ ਕਰਾਂਗਾ। ਪਰ ਅੱਜ ਮੇਰਾ ਪਿਓ ਨਹੀਂ, ਮੇਰੇ ਪਿਓ 'ਚ ਹੰਕਾਰ ਬੋਲਦਾ ਹੈ।
ਉਹ ਗੱਲ ਤੇ ਸੁਣ ਪੁੱਤ, ਨਹੀਂ ਗੁੱਸਾ ਇੰਨਾ ਕਰੀਦਾ। ਕੀ ਕਰਨ ਦੇ ਤੁਸੀਂ? ਉਹਨੂੰ ਰੋਕੋ, ਜਵਾਨ ਪੁੱਤ ਕਿਤੇ ਚਲਾ ਜਾਏਗਾ ਹੈ। ਮੇਰੇ ਜੀ ਨੂੰ ਕੁਛ ਹੋਣ ਡਿਆ, ਤੁਹਾਨੂੰ ਨੀ ਕੋਈ ਫਰਕ ਪੈਂਦਾ?
ਹੂੰ। ਜਾ ਲੈਣ ਦੇ ਉਹਨੂੰ, ਦੋ ਦਿਨਾਂ ਬਾਅਦ ਜਦੋਂ ਘਰ ਦਾ ਚੇਤਾ ਆਇਆ ਨਾ, ਆਪੇ ਆ ਜਾਊਗਾ।
ਤੁਸੀਂ ਦੋ ਦਿਨ ਦੀ ਗੱਲ ਕਰਨ ਦੇ ਹੋ, ਮਾਵਾਂ ਇੱਕ ਪਲ ਨਹੀਂ ਕੱਢਦੀਆਂ ਬੱਚਿਆਂ ਤੋਂ ਬਿਨਾਂ। ਦੋ ਦਿਨ ਮੈਂ ਕਿਵੇਂ ਕੱਟਾਂਗੀ?